ਨਿਮਰਤਾ ਸਹਿਤ ਆਪ ਨੂੰ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਪੰਥ ਦੇ ਲਈ ਇੱਕ ਮਹਾਨ ਦਿਵਸ ਹੈ ਕਿ ਅਸੀਂ ਉਸ ਸ਼ਖਸੀਅਤ ਦੀ ਸ਼ਹੀਦੀ ਨੂੰ ਯਾਦ ਕਰ ਰਹੇ ਹਾਂ, ਅਕਾਲੀ ਫੂਲਾ ਸਿੰਘ ਦੀ, ਜਿਨ੍ਹਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਸਰਦਾਰ ਹਰੀ ਸਿੰਘ ਨਲਵੇ ਦੇ ਨਾਲ ਤੇ ਸਿੱਖ ਫੌਜਾਂ ਨੇ ਅਫਗਾਨਿਸਤਾਨ ਫਤਿਹ ਕੀਤਾ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅੰਗਰੇਜ਼ਾਂ ਨੇ ਵੀ ਪੂਰਾ ਜ਼ੋਰ ਲਗਾਇਆ ਕਿ ਅਫਗਾਨਿਸਤਾਨ ਅਸੀਂ ਫਤਿਹ ਕਰੀਏ, ਪਰ ਉਹਨਾਂ ਦੀ ਵੀ ਵਾਹ ਨਹੀਂ ਚੱਲੀ। ਉਸ ਤੋਂ ਬਾਅਦ ਰੂਸ ਨੇ ਪੂਰੇ ਯਤਨ ਕੀਤੇ, ਪਰ ਅਫਗਾਨਿਸਤਾਨ ਫਤਿਹ ਨਹੀਂ ਹੋਇਆ। ਉਸ ਤੋਂ ਬਾਅਦ ਹੁਣ ਦੀ ਗੱਲ ਹੈ, ਅਮਰੀਕਾ ਦੀਆਂ ਫੌਜਾਂ ਅਫਗਾਨਿਸਤਾਨ ਤੋਂ ਹਾਰ ਮੰਨ ਕੇ ਵਾਪਸ ਮੁੜੀਆਂ। ਪਰ ਸਾਧ ਸੰਗਤ ਜੀ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਸਿੱਖਾਂ ਦੀਆਂ ਫੌਜਾਂ, ਜਿਨ੍ਹਾਂ ਦੇ ਲੀਡਰ ਅਕਾਲੀ ਫੂਲਾ ਸਿੰਘ ਸੀਗੇ, ਹਰੀ ਸਿੰਘ ਸੀਗੇ ਨਲਵਾ ਸਾਹਿਬ, ਇਹ ਸਾਰਿਆਂ ਨੇ ਅਫਗਾਨਿਸਤਾਨ 1819 ਦੇ ਵਿੱਚ ਫਤਿਹ ਕਰ ਲਿਆ ਸੀ। ਜਦੋਂ ਅਫਗਾਨਿਸਤਾਨ ਫਤਿਹ ਕੀਤਾ, ਜਿਹੜਾ ਕਸ਼ਮੀਰ ਅੱਜ ਕੁਛ ਪਾਸਾ ਪਾਕਿਸਤਾਨ ਦੇ ਕੋਲੇ ਹੈ, ਕੁਛ ਇੰਡੀਆ ਦੇ ਕੋਲੇ ਹੈ, ਕੁਛ ਚੀਨ ਦੇ ਹਵਾਲੇ ਹੈ, ਇਹ ਸਾਰਾ ਕਸ਼ਮੀਰ ਦਾ ਸੂਬਾ ਫਤਿਹ ਕਰਕੇ ਸਿੱਖ ਰਾਜ ਦੇ ਨਾਲ ਲਗਾ ਦਿੱਤਾ ਸੀ। ਜਿਹੜੀਆਂ ਵੀ ਫੌਜਾਂ ਅਫਗਾਨਿਸਤਾਨ ਵੱਲ ਮੂੰਹ ਕਰਦੀਆਂ ਸੀ, ਪਸ਼ਾਵਰ ਤੋਂ ਅੱਗੇ ਇੱਕ ਦਰਿਆ ਹੈ ਜਿਹੜਾ ਬਹੁਤ ਤੇਜ਼ ਚੱਲਦਾ ਹੈ।
ਜੇ ਤਾਂ ਉਹ ਦਰਿਆ ਕੋਈ ਫੌਜ ਪਾਰ ਕਰ ਲੈਂਦੀ ਹੈ ਤੇ ਉਹ ਹਿੰਦੁਸਤਾਨ ਦੇ ਮਾਲਕ ਬਣ ਜਾਂਦੇ ਆ। ਦਰਿਆ ਦਾ ਨਾਂ ਹੈ ਅਟਕ। ਪਰ ਜੇ ਹਿੰਦੁਸਤਾਨ ਵਾਲੇ ਪਾਸਿਓਂ ਅਟਕ ਦਾ ਦਰਿਆ ਕਰੀਏ ਤਾਂ ਫੇਰ ਅਫਗਾਨਿਸਤਾਨ ਤੇ ਉੱਪਰ ਦੇ ਇਲਾਕੇ ਫਤਿਹ ਹੋ ਜਾਂਦੇ ਆ। ਅਕਾਲੀ ਫੂਲਾ ਸਿੰਘ ਜੀ ਨੇ ਅਟਕ ਦੇ ਦਰਿਆ ਦੇ ਉੱਤੇ ਚੌਂਕੜੀ ਮਾਰ ਕੇ ਜਪਜੀ ਸਾਹਿਬ ਦਾ ਪਾਠ ਕੀਤਾ। ਜਿਵੇਂ ਜਿਵੇਂ ਜਪਜੀ ਸਾਹਿਬ ਦਾ ਪਾਠ ਕਰਦੇ ਸੀ, ਦਰਿਆ ਅਟਕ ਢਲਦਾ ਜਾਂਦਾ ਸੀ। ਔਰ ਅਕਾਲੀ ਫੂਲਾ ਸਿੰਘ ਦੇ ਪਾਠ ਕਰਨ ਦੇ ਨਾਲ ਜਦੋਂ ਤੇਜ਼ ਪਾਣੀ ਢਲ ਗਿਆ ਤੇ ਫੇਰ ਸਿੱਖਾਂ ਦੀਆਂ ਫੌਜਾਂ ਹਾਥੀਆਂ ਦੇ ਪਿੱਛੇ ਤੋਪਾਂ ਸੀਗੀਆਂ, ਘੋੜਸਵਾਰ ਸੀ ਤੇ ਫੌਜਾਂ ਸੀ। ਇਹ ਸਾਰੀਆਂ ਅਟਕ ਦਾ ਦਰਿਆ ਪਾਰ ਕਰ ਗਈਆਂ ਔਰ ਅਫਗਾਨਿਸਤਾਨ ਫਤਿਹ ਕੀਤਾ। ਆਪਾਂ ਇੱਥੇ ਸੰਗਰੂਰ ਦੇ ਲੋਕ, ਤੁਹਾਨੂੰ ਬਹੁਤ ਵੱਡਾ ਸਿਹਰਾ ਜਾਂਦਾ ਹੈ ਕਿ ਸਿੱਖਾਂ ਦੇ ਇਤਿਹਾਸ ਦੇ ਵਿੱਚ ਤੁਹਾਡੇ ਬਜ਼ੁਰਗਾਂ ਨੇ ਬਹੁਤ ਕਮਾਈ ਕੀਤੀ ਹੈ। 1762 ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਨੇ ਦਰਬਾਰ ਸਾਹਿਬ ਅੰਮ੍ਰਿਤਸਰ ਹਮਲਾ ਕੀਤਾ ਸੀ, ਬਹੁਤ ਭਾਰੀ ਨੁਕਸਾਨ ਕੀਤਾ। ਬਾਬਾ ਦੀਪ ਸਿੰਘ ਆਪਣਾ ਜਥਾ ਲੈ ਕੇ ਗਏ, ਪਰ ਸਾਧ ਸੰਗਤ ਜੀ, ਜਿਹੜਾ ਨੁਕਸਾਨ ਅਬਦਾਲੀ ਨੇ ਕੀਤਾ, ਸਿੱਖਾਂ ਨੂੰ ਰੋਸ ਸੀ। ਜਿਵੇਂ ਇੰਦਰਾ ਗਾਂਧੀ ਤੋਂ ਬਾਅਦ ਜਾਂ ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਦੇ ਉੱਤੇ ਹਮਲੇ ਕੀਤੇ, ਸਿੱਖ ਜਥੇਬੰਦਕ ਹੋ ਕੇ ਇੱਧਰ ਰਾਜਸਥਾਨ ਵੱਲ ਨੂੰ ਚੱਲ ਰਹੇ ਸੀ, ਕਿਉਂ ਕਰਕੇ ਅਹਿਮਦ ਸ਼ਾਹ ਦੀਆਂ ਫੌਜਾਂ ਬਹੁਤ ਜ਼ਬਰ ਕਰ ਰਹੀਆਂ ਸੀ। ਆਪਣੇ ਇਲਾਕੇ ਦੇ ਵਿੱਚ ਕੁੱਪ ਹੈ, ਕੁੱਪ ਦੇ ਵਿੱਚ ਅਫਗਾਨ ਤੇ ਸਿੱਖਾਂ ਦੀਆਂ ਫੌਜਾਂ ਦਾ ਪਹਿਲਾ ਟਾਕਰਾ ਹੋਇਆ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸਿੱਖ ਵੀ ਸ਼ਹੀਦ ਹੋਏ, ਅਫਗਾਨ ਵੀ ਸ਼ਹੀਦ ਹੋਏ, ਪਰ ਉਸ ਜੰਗ ਦਾ ਨਤੀਜਾ ਨਹੀਂ ਨਿਕਲਿਆ। ਦੂਜਾ ਜੰਗ ਫੇਰ ਕੁਤਬੇ ਹੁੰਦਾ ਹੈ। ਉੱਥੇ ਸਿੱਖ ਫੌਜਾਂ ਦਾ ਹੱਥ ਉੱਤੇ ਰਹਿ ਗਿਆ, ਪਰ ਅਫਗਾਨ ਅਜੇ ਪੂਰੀ ਤਰ੍ਹਾਂ ਉਹਨਾਂ ਨੇ ਹਾਰ ਨਹੀਂ ਮੰਨੀ। ਫਿਰ ਤੀਜਾ ਜੰਗ ਆਪਣੇ ਗਹਿਲੀ ਹੋਇਆ। ਉੱਥੇ ਫੇਰ ਅਹਿਮਦ ਸ਼ਾਹ ਤੇ ਅਫਗਾਨ ਦੀਆਂ ਫੌਜਾਂ ਨੇ, ਤੁਹਾਡੇ ਬਜ਼ੁਰਗਾਂ ਨੇ ਏਡੀ ਤਕੜੀ ਸ਼ਿਕਸਤ ਦਿੱਤੀ ਕਿ ਉਦੋਂ ਬਾਅਦ ਅਫਗਾਨਿਸਤਾਨ ਕੰਨੀਓਂ ਕੋਈ ਇੰਡੀਆ ਦੇ ਵਿੱਚ ਫੌਜਾਂ ਆ ਕੇ ਇੱਥੇ ਰਾਜ ਨਹੀਂ ਕਰ ਸਕੀਆਂ। ਇਹ ਤੁਹਾਡੇ ਇਲਾਕੇ ਦੀ ਦਲੇਰੀ ਹੈ। ਫੇਰ ਤੁਹਾਡੇ ਇਲਾਕੇ ਦੇ ਵਿੱਚ ਪਿੰਡ ਬਡਰੁੱਖਾਂ ਹੈ, ਜਿੱਥੇ ਮਹਾਰਾਜਾ ਰਣਜੀਤ ਸਿੰਘ ਦੇ ਮਾਤਾ ਪੈਦਾ ਹੋਏ। ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਇਹ ਇਲਾਕਾ ਬਹੁਤ ਬਹਾਦਰ ਹੈ ਤੇ ਤੁਹਾਡੇ ਬਜ਼ੁਰਗਾਂ ਨੇ ਬਹੁਤ ਭਾਰੀ ਬਹਾਦਰੀ ਕੀਤੀ ਹੈ। ਜਿਹੜਾ ਅਹਿਮਦ ਸ਼ਾਹ ਸੀ, ਉਹਦੀ ਗੱਲ੍ਹ ਦੇ ਉੱਤੇ ਟੱਕ ਲੱਗ ਗਿਆ ਸੀ ਆਹ ਤਿੰਨ ਜੰਗਾਂ ਦੇ ਵਿੱਚ, ਤੇ ਜਦੋਂ ਵਾਪਸ ਗਿਆ, ਉਹਨੂੰ ਕੈਂਸਰ ਹੋ ਗਿਆ। ਆਖਰੀ ਦਮ ਤੱਕ ਨਾ ਉਹ ਪਾਣੀ ਪੀ ਸਕਦਾ ਸੀ, ਨਾ ਉਹਦੇ ਮੂੰਹ ਦੇ ਵਿੱਚੋਂ ਦੀ ਰੋਟੀ ਜਾਂਦੀ ਸੀ। ਤੜਫ ਤੜਫ ਕੇ ਉਹਦਾ ਖਾਤਮਾ ਹੋਇਆ, ਜਿਹਨੇ ਦਰਬਾਰ ਸਾਹਿਬ ਦੇ ਉੱਤੇ ਹਮਲੇ ਕੀਤੇ ਸੀ। ਅੱਜ ਸਤਿਕਾਰਯੋਗ ਸਾਧ ਸੰਗਤ ਜੀ, ਅਸੀਂ ਅਕਾਲੀ ਫੂਲਾ ਸਿੰਘ ਸਾਹਿਬ ਦਾ ਸ਼ਹੀਦੀ ਦਿਵਸ ਮਨਾ ਰਹੇ ਹਾਂ।
ਸ਼ਹੀਦੀ ਦਿਵਸ ਦੇ ਉੱਤੇ ਇਹ ਵੀ ਮੈਂ ਦੱਸਣਾ ਚਾਹੁੰਦਾ ਕਿ ਮਹਾਰਾਜਾ ਰਣਜੀਤ ਸਿੰਘ ਦੀਆਂ ਸਿੱਖ ਫੌਜਾਂ ਤੋਂ ਮੁਲਤਾਨ ਦਾ ਕਿਲ੍ਹਾ ਫਤਿਹ ਨਹੀਂ ਸੀ ਹੋ ਰਿਹਾ। ਫੇਰ ਅਕਾਲੀ ਫੂਲਾ ਸਿੰਘ ਤੇ ਅਕਾਲੀਆਂ ਦੀ ਡਿਊਟੀ ਲੱਗੀ ਕਿ ਮੁਲਤਾਨ ਦਾ ਕਿਲ੍ਹਾ ਫਤਿਹ ਕੀਤਾ ਜਾਵੇ, ਤੇ ਅਕਾਲੀ ਫੂਲਾ ਸਿੰਘ ਨੇ ਮੁਲਤਾਨ ਦਾ ਕਿਲ੍ਹਾ ਵੀ ਫਤਿਹ ਕਰਕੇ ਸਿੱਖ ਰਾਜ ਦੇ ਨਾਲ ਇਹ ਸਾਰਾ ਇਲਾਕਾ ਮਿਲਾਤਾ। ਅੱਜ ਸਾਡੇ ਕੋਲੇ ਰਾਜ ਨਹੀਂ ਹੈ। ਜੇ ਰਾਜ ਹੁੰਦਾ ਤਾਂ ਅੱਜ ਅਸੀਂ ਅਕਾਲੀ ਫੂਲਾ ਸਿੰਘ ਦੀ ਟਿਕਟ ਕੱਢਦੇ। ਜਿਵੇਂ ਹਿੰਦੁਸਤਾਨ ਦੀ ਸਰਕਾਰ ਜਦੋਂ ਨਹਿਰੂ ਦਾ ਜਾਂ ਗਾਂਧੀ ਦਾ ਜਨਮ ਦਿਨ ਆਉਂਦਾ ਹੈ, ਉਹਨਾਂ ਦੀਆਂ ਟਿਕਟਾਂ ਕੱਢ ਦਿੰਦੇ ਹੈ। ਅੱਜ ਅਸੀਂ ਗੁਲਾਮ ਹੈ, ਆਪਣੀ ਤਕਦੀਰ ਦੇ ਅਸੀਂ ਮਾਲਕ ਨਹੀਂ ਹੈ। ਇਸੇ ਕਰਕੇ ਸਾਡੇ ਉੱਤੇ ਜ਼ਬਰ ਹੋ ਰਿਹਾ ਹੈ। 32-32 ਸਾਲਾਂ ਤੋਂ ਸਿੱਖ ਕੈਦੀ ਜੇਲ੍ਹਾਂ ਦੇ ਵਿੱਚ ਹੈਗੇ ਹੈ। ਇੱਕ ਨੂੰ ਫਾਂਸੀ ਦਾ ਆਰਡਰ ਹੋਇਆ ਹੋਇਆ ਹੈ। ਔਰ ਜਿਹੜੇ ਵਾਰਿਸ ਪੰਜਾਬ ਦੇ ਸਿੰਘ ਸੀਗੇ, ਉਹਨਾਂ ਨੂੰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਡੱਕਿਆ ਹੋਇਆ ਹੈ। ਕਈਆਂ ਨੂੰ ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ ਡੱਕਿਆ ਹੋਇਆ ਹੈ। ਉਹਨਾਂ ਨੇ ਭੁੱਖ ਹੜਤਾਲਾਂ ਰੱਖੀਆਂ, ਪਰ ਅਜੇ ਤੱਕ ਮੋਦੀ ਦੀ ਹਕੂਮਤ ਇੰਨੀ ਹੰਕਾਰੀ ਹੋਈ ਹੈ, ਇਹ ਬੀਜੇਪੀ ਤੇ ਆਰਐਸਐਸ ਇਹ ਸਿੱਖਾਂ ਦੇ ਮਸਲੇ ਅਜੇ ਤੱਕ ਹੱਲ ਕਰਨਾ ਨਹੀਂ ਚਾਹੁੰਦੇ। ਤੋ ਜੇ ਆਪਣੇ ਵਿੱਚ ਫੇਰ ਤੋਂ ਤਾਕਤ ਆਊਗੀ ਤੇ ਆਪਣਾ ਲੀਡਰ ਅਜਿਹਾ ਹੋਊਗਾ ਜਿਹੜਾ ਇਹਨਾਂ ਤਾਕਤਾਂ ਦੇ ਨਾਲ, ਹਿੰਦੂਤਵਾ ਦੀਆਂ ਤਾਕਤਾਂ ਦੇ ਨਾਲ ਸੁਲ੍ਹਾ ਨਹੀਂ ਕਰੂਗਾ ਤੇ ਅਡੋਲ ਸਿੱਖਾਂ ਦੀ ਨੁਮਾਇੰਦਗੀ ਕਰੂਗਾ, ਫੇਰ ਜਾ ਕੇ ਆਪਾਂ ਆਜ਼ਾਦ ਹੋ ਸਕਦੇ ਹਾਂ।
ਔਰ ਮੈਂ ਆਸ ਕਰਦਾ ਕਿ ਸੰਗਰੂਰ ਦਾ ਮੈਂ ਸਾਰਾ ਇਤਿਹਾਸ ਤੁਹਾਨੂੰ ਸੁਣਾਤਾ ਹੈ। ਤੁਸੀਂ ਯੋਧਿਆਂ ਦੇ ਪੁੱਤ ਹੋ, ਬਹੁਤ ਭਾਰੀ ਤੁਸੀਂ ਬਹਾਦਰੀ ਕੀਤੀ ਹੈ ਆਪਣੇ ਟਾਈਮ ਦੇ ਵਿੱਚ ਤੇ ਤੁਹਾਡੇ ਬਜ਼ੁਰਗਾਂ ਨੇ। ਸੋ ਮੈਂ ਆਸ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀ ਦ੍ਰਿੜਤਾ ਹੈ, ਜਿਹੜੀ ਵੀਰਤਾ ਹੈ, ਜਿਹੜੀ ਬਹਾਦਰੀ ਹੈ ਤੁਹਾਡੇ ਵਿੱਚ, ਇਹ ਉਸੇ ਤਰ੍ਹਾਂ ਹੀ ਰਹੂਗੀ ਜਿਵੇਂ ਅਕਾਲੀ ਫੂਲਾ ਸਿੰਘ ਨੇ ਸਾਨੂੰ ਆਪਣੀ ਅਗਵਾਈ ਦਿੱਤੀ ਹੈ। ਇਹਨਾਂ ਸ਼ਬਦਾਂ ਦੇ ਨਾਲ ਆਸ ਕਰਦਾ ਹੋਇਆ ਫਤਿਹ ਦੀ ਫਤਿਹ ਅਰਜ਼ ਕਰਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।